Ludhiana Lok Sabha ਦੇ ਪੋਲਿੰਗ ਬੂਥਾਂ ਤੇ VOTING ਜਾਰੀ ਹੈ। ਵੋਟ ਪਾਉਣ ਲਈ ਲੋਕ ਸਵੇਰੇ ਸਵੇਰੇ ਆਪਣੇ ਘਰਾਂ ਤੋਂ ਬਾਹਰ ਨਿਕਲ ਰਹੇ ਨੇ। VOTING ਸਵੇਰੇ 7 ਵਜੇ ਤੋਂ ਸ਼ੁਰੂ ਹੋ ਗਈ ਹੈ ਤੇ ਸ਼ਾਮ 6 ਵਜੇ ਤੱਕ ਚੱਲੇਗੀ। ਇਸ ਸੀਟ ਤੇ ਕੁੱਲ 17,58,614 ਵੋਟਰ ਨੇ। ਇਹਨਾਂ ਵਿੱਚੋਂ 9,37,094 ਪੁਰਸ਼ ਅਤੇ 8,21,386 ਮਹਿਲਾਵਾਂ ਵੋਟਰ ਨੇ। ਇਸ ਸੀਟ ਤੇ ਮੁੱਖ ਮੁਕਾਬਲਾ ਆਮ ਆਦਮੀ ਪਾਰਟੀ ਦੇ ਅਸ਼ੋਕ ਪ੍ਰਾਸ਼ਰ ਪੱਪੀ, ਕਾਂਗਰਸ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਭਾਜਪਾ ਦੇ ਰਵਨੀਤ ਸਿੰਘ ਬਿੱਟੂ ਵਿਚਾਲੇ ਹੈ। ਇਸ ਸੀਟ ਤੇ ਕੁੱਲ 2921 ਪੋਲਿੰਗ ਬੂਥ ਨੇ। ਇਸ ਵਿੱਚ 380 ਸੰਵੇਦਨਸ਼ੀਲ ਅਤੇ ਅਤੀ ਸੰਵੇਦਨਸ਼ੀਲ ਪੋਲਿੰਗ ਬੂਥ ਨੇ। ਪੂਰੇ Ludhiana ਵਿੱਚ 7000 ਸੁਰੱਖਿਆ ਮੁਲਾਜ਼ਮ ਤੈਨਾਤ ਕੀਤੇ ਗਏ ਨੇ। ਕਾਂਗਰਸ ਦੇ ਸੂਬਾ ਪ੍ਰਧਾਨ ਅਤੇ Ludhiana ਤੋਂ ਕਾਂਗਰਸ ਦੇ ਉਮੀਦਵਾਰ ਰਾਜਾ ਵੜਿੰਗ ਨੇ ਮੁਕਤਸਰ ਜਾ ਕੇ ਵੋਟ ਪਾਈ ਹੈ। ਉੱਥੇ ਹੀ Ludhiana ਤੋਂ ਆਪ ਉਮੀਦਵਾਰ ਅਸ਼ੋਕ ਪ੍ਰਾਸ਼ਰ ਨੇ ਵੀ ਆਪਣੇ ਪਰਿਵਾਰ ਸਮੇਤ ਵੋਟ ਪਾਈ ਹੈ।
ਲੁਧਿਆਣੇ ਚੁਣਾਵ ਲੜਦਾ ਹੋਇਆ ਵੀ ਆਪਣੀ ਵੋਟ ਇੱਥੇ ਮੈਂ ਤੇ ਮੇਰੀ ਧਰਮਪਤਨੀ ਅਸੀਂ ਪਾਉਣ ਵਾਸਤੇ ਆਏ।
ਖਤਮ ਹੋ ਚੁੱਕਿਆ, ਫਾਈਨਲ ਚੱਲ ਰਿਹਾ। ਜੇ ਕਹੀਏ ਤਾਂ ਚੋਣ ਪ੍ਰਚਾਰ ਖਤਮ ਹੈ, ਫਾਈਨਲ ਚੱਲ ਰਿਹਾ। ਕੀ ਲੱਗਦਾ, ਮਾਹੌਲ ਕੀ ਹੈ ਪੰਜਾਬ?
ਫਾਈਨਲ ਹੈ, ਫਾਈਨਲ 2020 ਚੱਲ ਰਿਹਾ ਹੈ, ਲੇਕਿਨ ਮੈਨੂੰ ਪੂਰਨ ਉਮੀਦ ਹੈ ਕਿ ਜਿਹੜੀ ਕਾਂਗਰਸ ਪਾਰਟੀ ਦੀ ਟੀਮ ਹੈ ਪੂਰੇ ਪੰਜਾਬ ਦੇ ਵਿੱਚ, ਉਹ ਅਸੀਂ ਵੱਡੀ ਜਿੱਤ ਹਾਸਲ ਕਰਾਂਗੇ ਇਹਨਾਂ ਚੁਣਾਵ ਦੇ।
ਲੱਗਦਾ ਕਿ ਮੁਕਤਸਰ ਦਾ ਰਾਜਾ ਲੁਧਿਆਣੇ ਦਾ ਕਿਲਾ ਫਤਿਹ ਕਰੇਗਾ?
ਇਹ ਤਾਂ ਬਾਬਾ ਜੀ ਨੂੰ ਪਤਾ ਹੈ, ਪਰ ਮੈਨੂੰ ਲੱਗਦਾ ਕਿ ਮੌਸਮ ਚੰਗਾ ਹੈ, ਹਾਲਾਤ ਚੰਗੇ ਨੇ ਔਰ ਅਸਾਰ ਚੰਗੇ ਨੇ। ਸੱਚੇ ਪਾਤਸ਼ਾਹ ਬਹੁਤ ਵੱਡੀ ਕਿਰਪਾ ਕਰੇ।